ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣ ਦਾ ਸਾਨੂੰ ਫਲ ਕਿਵੇਂ ਪ੍ਰਾਪਤ ਹੋ ਜਾਵੇਗਾ। ਸਾਡਾ ਕੱਢਿਆ ਹੋਇਆ ਦਸਵੰਧ ਅਸੀਂ ਕਿਹੜੇ ਕੰਮਾਂ ਤੇ ਜੇਕਰ ਲਗਾ ਲੈਂਦੇ ਹਾਂ ਤਾਂ ਪਰਮਾਤਮਾ ਜੀ ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਪਾ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਹਮੇਸ਼ਾ ਦੇ ਲਈ ਕਿਰਪਾ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਕਿ ਸਾਨੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੱਢੇ ਦਸਵੰਧ ਨੂੰ ਕਿੱਥੇ ਵਰਤਣਾ ਚਾਹੀਦਾ ਹੈ ਜਾਂ ਕਿੱਥੇ ਦੇਣਾ ਚਾਹੀਦਾ ਹੈ, ਤਾਂ ਜੋ ਉਹ ਦਸਵੰਧ ਦੀ ਸਹੀ ਵਰਤੋਂ ਵੀ ਹੋ ਸਕੇ ਅਤੇ ਪ੍ਰਭੂ ਪਰਮਾਤਮਾ ਜੀ ਦੇ ਨਾਮ ਤੇ ਕੱਢੇ ਹੋਏ ਉਸ ਦਸਵੰਧ ਦਾ ਪੁੰਨ ਕਰਮ ਅਤੇ ਬਖਸ਼ਿਸ਼ਾਂ ਸਾਨੂੰ ਮਿਲ ਸਕਣ। ਸਾਧ ਸੰਗਤ ਜੀ, ਦਸਵੰਧ ਦਾ ਭਾਵ ਹੈ ਜੀ ਮਨੁੱਖ ਵੱਲੋਂ ਕੀਤੀ ਹੋਈ ਕਿਰਤ ਕਮਾਈ ਤੇ ਧਨ ਦਾ ਦਸਵਾਂ ਹਿੱਸਾ। ਮਤਲਬ ਕਿ ਜੋ ਵੀ ਮਨੁੱਖ ਹੱਥੀਂ ਕਿਰਤ ਕਰਕੇ ਧਨ ਕਮਾਉਂਦਾ ਹੈ, ਉਸ ਦਾ ਇਹ ਫਰਜ਼ ਬਣਦਾ ਹੈ ਅਤੇ ਪ੍ਰਭੂ ਜੀ ਦਾ ਹੁਕਮ ਵੀ ਹੈ ਕਿ ਉਸ ਨੂੰ ਆਪਣੇ ਕਮਾਏ ਧਨ, ਭਾਵੇਂ ਜਿੰਨਾ ਵੀ ਉਹ ਕਮਾਉਂਦਾ ਹੈ, ਉਸ ਵਿੱਚੋਂ ਹਰ ਵਾਰ ਪ੍ਰਭੂ ਜੀ ਦੇ ਨਾਮ ਦਾ ਦਸਵਾਂ ਹਿੱਸਾ ਧਨ ਦਾ ਪਹਿਲਾਂ ਹੀ ਕੱਢ ਕੇ ਰੱਖ ਲੈਣਾ ਚਾਹੀਦਾ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਜੇਕਰ ਆਪਣੀ ਕੋਈ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਹਿੱਸਾ ਪਰਮਾਤਮਾ ਦੇ ਲਈ, ਪ੍ਰਭੂ ਜੀ ਦੇ ਨਾਮ ਲਈ ਦਸਵੰਧ ਕੱਢਦਾ ਹੈ ਅਤੇ ਕਈ ਵਾਰ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਇਸ ਦਾ ਸੰਬੰਧ ਵਿੱਚ ਸਾਨੂੰ ਕਿਸ ਦੇ ਸੰਬੰਧ ਵਿੱਚ ਇਹ ਸੇਵਾ ਦਈਏ ਜਾਂ ਇਸ ਦਸਵੰਧ ਦੀ ਸਹੀ ਵਰਤੋਂ ਕਿਵੇਂ ਹੋ ਜਾਵੇ ਤਾਂ ਕਿ ਪ੍ਰਭੂ ਜੀ ਵੱਲੋਂ ਸਾਨੂੰ ਕਿਰਪਾ ਤੇ ਬਰਕਤਾਂ ਮਿਲ ਜਾਣ। ਸਾਧ ਸੰਗਤ ਜੀ, ਆਪਣੇ ਦਸਵੰਧ ਨੂੰ ਹਮੇਸ਼ਾ ਉੱਥੇ ਹੀ ਸੇਵਾ ਵਿੱਚ ਦੇਣਾ ਚਾਹੀਦਾ ਹੈ ਜਿੱਥੇ ਕਿਸੇ ਨੂੰ ਧਨ ਦੀ ਬਹੁਤ ਲੋੜ ਹੁੰਦੀ ਹੈ। ਧਨ ਕਰਕੇ ਕਿਸੇ ਲੋੜਵੰਦ ਜ਼ਰੂਰਤਮੰਦ ਦਾ ਕੋਈ ਕਾਰਜ ਪੂਰਾ ਜਿੱਥੇ ਨਹੀਂ ਹੋ ਰਿਹਾ, ਜਿਵੇਂ ਕਿਸੇ ਮਨੁੱਖ ਦਾ ਧਨ ਨਾ ਹੋਣ ਕਰਕੇ ਇਲਾਜ ਰੁਕਿਆ ਹੋਇਆ ਹੈ, ਉੱਥੇ ਉਸਦੇ ਇਲਾਜ ਵਿੱਚ ਮਦਦ ਕਰ ਦੇਣਾ ਜਾਂ ਕਿਸੇ ਧੀ ਭੈਣ ਦੇ ਵਿਆਹ ਵਿੱਚ ਧਨ ਵਜੋਂ ਮਦਦ ਕਰ ਦੇਣਾ। ਸਕੂਲਾਂ ਵਿੱਚ ਜਿਹੜੇ ਬੱਚਿਆਂ ਦੀ ਫੀਸਾਂ ਦੇ ਲਈ ਪੈਸੇ ਨਹੀਂ ਹਨ, ਕਿਤਾਬਾਂ ਦਾ ਖਰਚਾ ਨਹੀਂ ਭਰ ਸਕਦੇ, ਉੱਥੇ ਮਦਦ ਕਰ ਦੇਣੀ। ਪਸ਼ੂ ਪੰਛੀਆਂ ਦੀ ਸੇਵਾ ਵਿੱਚ ਕੁਝ ਧਨ ਲਾ ਆਉਣਾ, ਕਿਸੇ ਗਰੀਬ ਲੋੜਵੰਦ ਦੇ ਭੋਜਨ ਜਾਂ ਕੱਪੜੇ ਦੀ ਮਦਦ ਕਰ ਦੇਣੀ, ਉਸਦੇ ਮਕਾਨ ਬਣਾਉਣ ਵਿੱਚ ਹਿੱਸਾ ਪਾ ਦੇਣਾ, ਜਾਂ ਫਿਰ ਆਪ ਜੀ ਆਪਣੇ ਆਲੇ ਦੁਆਲੇ ਕੁਦਰਤ ਦੀ ਰਖਵਾਲੀ ਜ਼ਿਆਦਾ ਤੋਂ ਜ਼ਿਆਦਾ ਬੂਟੇ ਤੇ ਦਰਖਤ ਲਗਾ ਕੇ ਵੀ ਦਸਵੰਧ ਦੀ ਸਹੀ ਵਰਤੋਂ ਕਰ ਸਕਦੇ ਹੋ। ਸਾਧ ਸੰਗਤ ਜੀ, ਸਿਰਫ ਗੁਰੂ ਘਰਾਂ ਵਿੱਚ ਵਸਤੂਆਂ ਚੜ੍ਹਾ ਦੇਣੀਆਂ ਜਾਂ ਗੋਲਕਾਂ ਵਿੱਚ ਦਸਵੰਧ ਪਾਉਣਾ ਹੀ ਤੁਹਾਡਾ ਫਰਜ਼ ਪੂਰਾ ਨਹੀਂ ਹੋ ਜਾਂਦਾ। ਵਾਹਿਗੁਰੂ ਜੀ ਤਾਂ ਸਾਡੇ ਵੱਲੋਂ ਪੂਰੀ ਸੇਵਾ, ਸ਼ਰਧਾ ਤੇ ਨਿਮਰਤਾ ਦੀ ਭਾਵਨਾ ਦੀ ਉਮੀਦ ਰੱਖਦੇ ਹਨ। ਸਾਧ ਸੰਗਤ ਜੀ, ਦਸਵੰਧ ਤਾਂ ਅਸੀਂ ਕੱਢ ਲਿਆ ਅਤੇ ਦਾਨ ਵੀ ਕਰ ਆਏ, ਪਰ ਉਸ ਦੀ ਸਹੀ ਵਰਤੋਂ ਹੋਰ ਹੋ ਰਹੀ ਸੀ ਜਾਂ ਨਹੀਂ, ਇਸ ਬਾਰੇ ਜੇਕਰ ਤੁਹਾਡੇ ਕੋਲ ਕੋਈ ਤਸੱਲੀ ਬਖਸ਼ ਜਵਾਬ ਹੈ ਤਾਂ ਸਾਡੇ ਨਾਲ ਕਮੈਂਟ ਜ਼ਰੂਰ ਸਾਂਝਾ ਕਰਨਾ ਜੀ। ਸਾਧ ਸੰਗਤ ਜੀ, ਸਾਨੂੰ ਦਸਵੰਧ ਕਦੇ ਵੀ ਬਿਨਾਂ ਸੋਚ ਵਿਚਾਰ ਦੇ ਕਿਸੇ ਦੇ ਆਖੇ ਤੇ ਨਹੀਂ ਦੇਣਾ ਚਾਹੀਦਾ।
ਸੰਗਤ ਜੀ, ਜਦੋਂ ਆਪ ਜੀ ਜਦੋਂ ਵੀ ਦਸਵੰਧ ਕੱਢਦੇ ਹੋ, ਪ੍ਰਭੂ ਜੀ ਦੇ ਅੱਗੇ ਉਸ ਵੇਲੇ ਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਪਰਮਾਤਮਾ ਜੀ ਤੁਹਾਡੇ ਵੱਲੋਂ ਲਈ ਗਈ ਦਸਵੰਧ ਦੀ ਸੇਵਾ ਹਮੇਸ਼ਾ ਦੇ ਲਈ ਸਹੀ ਕਾਰਜ ਤੇ ਵਰਤੋਂ ਹੋ ਸਕੇ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਬਹੁਤ ਇਹੋ ਜਿਹੇ ਲੋਕ ਹਨ ਜੋ ਜੀਵ ਜੰਤੂ ਪਾਲਦੇ ਹਨ, ਜਿਨ੍ਹਾਂ ਨੂੰ ਧਨ ਕਰਕੇ ਬਹੁਤ ਹੀ ਦੁੱਖ ਤੇ ਔਖਾ ਸਮਾਂ ਵੀ ਗੁਜ਼ਾਰਨਾ ਪੈਂਦਾ ਹੈ, ਜਿਨ੍ਹਾਂ ਤੱਕ ਦਾ ਕਈ ਸੰਸਥਾਵਾਂ ਵੀ ਨਹੀਂ ਪਹੁੰਚ ਸਕਦੀਆਂ। ਅੱਜ ਦੇ ਸਮੇਂ ਵਿੱਚ ਬਹੁਤ ਹੀ ਲੋਕ ਹੱਥੀਂ ਕਿਰਤ ਕਰਨ ਵਾਲੇ ਹਨ, ਸੇਵਾ ਦੇ ਨਾਲ ਉਹਨਾਂ ਨੂੰ ਆਨੰਦ ਮਿਲਦਾ ਹੈ ਅਤੇ ਪੁੰਨ ਕਰਮ ਵੱਧਦੇ ਹੀ ਜਾਂਦੇ ਹਨ। ਹੁਣ ਇੱਥੇ ਅਸੀਂ ਇਹ ਨਹੀਂ ਆਖਦੇ ਕਿ ਕਿਸੇ ਨੂੰ ਗੁਰੂ ਘਰਾਂ ਵਿੱਚ ਸੇਵਾ ਲਈ ਧਨ ਨਹੀਂ ਦੇਣਾ ਚਾਹੀਦਾ। ਆਪ ਜੀ ਜ਼ਰੂਰ ਉੱਥੇ ਸੇਵਾ ਪਹੁੰਚਾ ਸਕਦੇ ਹੋ, ਪਰ ਸਾਧ ਸੰਗਤ ਜੀ, ਜੇਕਰ ਇਸ ਦੇ ਨਾਲ ਨਾਲ ਅਸੀਂ ਲੋੜਵੰਦਾਂ ਦੀ ਆਪ ਹੱਥੀਂ ਮਦਦ ਕਰ ਦੇਈਏ, ਸੇਵਾ ਕਰੀਏ, ਤਾਂ ਉਹਨਾਂ ਵੱਲੋਂ ਤੇ ਪ੍ਰਭੂ ਜੀ ਵੱਲੋਂ ਸਾਨੂੰ ਬਹੁਤ ਜ਼ਿਆਦਾ ਦੁਆਵਾਂ ਤੇ ਅਸੀਸਾਂ ਮਿਲ ਸਕਦੀਆਂ ਹਨ। ਸੋ ਸਾਡੇ ਜਿਉਂਦਿਆਂ ਜੀ ਸਾਡੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਸਾਡੇ ਲਈ ਬਹੁਤ ਹੀ ਮਦਦਗਾਰ ਸਾਬਿਤ ਹੋ ਜਾਵੇਗਾ। ਗੁਰੂ ਘਰ ਵਿੱਚ ਦਸਵੰਧ ਦੇਣ ਦਾ ਕੀ ਲਾਭ ਹੁੰਦਾ ਹੈ ਅਤੇ ਦਸਵੰਧ ਦੇਣ ਦੇ ਨਾਲ ਨੁਕਸਾਨ ਤਾਂ ਨਹੀਂ ਕੋਈ ਹੁੰਦਾ? ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਮੇਸ਼ਾ ਹੀ ਹਾਜ਼ਰੀ ਲਗਵਾਇਆ ਕਰੋ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਹੀ ਰਹਿ ਜਾਵੇ। ਗੁਰੂ ਦੇ ਦਿੱਤੇ ਹੋਏ ਖਜ਼ਾਨਿਆਂ ਦੇ ਵਿੱਚੋਂ ਦਸਵੰਧ ਦੇਣਾ ਕਿਉਂ ਜ਼ਰੂਰੀ ਹੈ? ਮਹਾਂਪੁਰਖ ਜੀ ਬਚਨ ਕਰਿਆ ਕਰਦੇ ਸਨ ਕਿ ਗੁਰੂ ਘਰ ਦਸਵੰਧ ਦਿੰਦੇ ਸਮੇਂ ਇਹ ਨਹੀਂ ਸੋਚਣਾ ਚਾਹੀਦਾ ਜੇ ਅਸੀਂ ਮਾਇਆ ਨਹੀਂ ਦੇਵਾਂਗੇ ਤਾਂ ਗੁਰੂ ਘਰ ਦਾ ਕੰਮ ਹੀ ਨਹੀਂ ਹੋਵੇਗਾ। ਸਾਧ ਸੰਗਤ ਜੀ, ਸਾਡੇ ਗੁਰੂ ਤਾਂ ਸਰਬ ਕਲਾ ਸਮਰੱਥ ਹਨ। ਸਾਡੀ ਦਿੱਤੀ ਮਾਇਆ ਨਾਲ ਗੁਰੂ ਘਰ ਦੇ ਕੰਮ ਕੀ ਹੋਣੇ ਹਨ? ਗੁਰੂ ਜੀ ਨੇ ਦਸਵੰਧ ਕੱਢਣ ਦੀ ਪ੍ਰਥਾ ਇਸ ਲਈ ਚਲਾਈ ਸੀ ਤਾਂ ਕਿ ਆਪਣੀ ਕਮਾਈ ਦਾ ਦਸਵਾਂ ਹਿੱਸਾ ਗੁਰੂ ਜੀ ਦੇ ਚਰਨਾਂ ਵਿੱਚ ਭੇਟਾ ਕਰ ਸਕੀਏ। ਮਾਇਆ ਦੇ ਨੌ ਹਿੱਸੇ ਵੀ ਵਿਖ ਤੋਂ ਅੰਮ੍ਰਿਤ ਬਣ ਜਾਣ, ਇਸ ਲਈ ਗੁਰੂ ਜੀ ਨੇ ਇਹ ਪ੍ਰਥਾ ਨੂੰ ਚਲਾਇਆ ਸੀ। ਕਹਿਣ ਦਾ ਭਾਵ ਹੈ ਕਿ ਸਾਡੀ ਕਿਰਤ ਕਮਾਈ ਵਿੱਚ ਬਰਕਤ ਪੈ ਜਾਵੇ। ਗੁਰਬਾਣੀ ਵਿੱਚ ਲਿਖਿਆ ਹੈ, ਮਾਇਆ ਮਮਤਾ ਮੋਹਣੀ ਜਿਨ ਵਿਨ ਦੰਤਾ ਜਗ ਖਾਇਆ। ਮਹਾਂਪੁਰਖ ਕਿਹਾ ਕਰਦੇ ਸੀ ਕਿ ਜੇਕਰ ਅਸੀਂ ਆਪਣੀ ਕਮਾਈ ਦਾ ਪੂਰਾ ਦਸਵਾਂ ਹਿੱਸਾ ਕੱਢਾਂਗੇ, ਦਸਵੰਧ ਕੱਢਾਂਗੇ, ਤਾਂ ਫਿਰ ਇਹਨਾਂ ਤਰੀਕਿਆਂ ਦੇ ਨਾਲ ਤੁਹਾਡਾ ਭਲਾ ਹੋ ਜਾਵੇਗਾ। ਜੇਕਰ ਕਿਸੇ ਨੂੰ ਕੋਈ ਬਿਮਾਰੀ ਲੱਗੀ ਹੈ, ਹਸਪਤਾਲ ਉਸ ਦਾ ਇਲਾਜ ਨਹੀਂ ਹੋ ਰਿਹਾ ਪੈਸੇ ਦੇ ਵੱਲੋਂ, ਤੁਸੀਂ ਉਸ ਦੀ ਮਦਦ ਕਰਕੇ ਵੀ ਆਪਣੀ ਕਮਾਈ ਦਾ ਦਸਵਾਂ ਹਿੱਸਾ ਲਗਾ ਸਕਦੇ ਹੋ। ਕਹਿਣ ਤੋਂ ਭਾਵ ਹੈ ਕਿ ਸਾਨੂੰ ਇਹਨਾਂ ਸਾਰੀਆਂ ਪਰੇਸ਼ਾਨੀਆਂ ਤੋਂ ਪਰਮਾਤਮਾ ਜੀ ਫਿਰ ਬਚਾ ਲੈਂਦੇ ਹਨ। ਮਹਾਂਪੁਰਖ ਜੀ ਇਹ ਵੀ ਕਿਹਾ ਕਰਦੇ ਸਨ ਕਿ ਗੁਰੂ ਜੀ ਚਾਹੁੰਦੇ ਹਨ ਕਿ ਮੇਰੇ ਹਰ ਇੱਕ ਸਿੱਖ ਦੀ ਗੁਰੂ ਘਰ ਦੇ ਨਾਲ ਸਾਂਝ ਬਣ ਜਾਵੇ।
ਮਹਾਂਪੁਰਖ ਬਖਸ਼ਿਸ਼ ਕਰਦੇ ਸਨ ਕਿ ਗੁਰੂ ਘਰ ਵਿੱਚ ਦਿੱਤੇ ਦਸਵੰਧ ਦੀ ਸੇਵਾ ਦਸ ਗੁਣਾ ਇੱਥੇ ਹੀ ਵੱਧਦੀ ਹੈ ਤੇ ਸੱਤਰ ਗੁਣਾ ਪਰਮਾਤਮਾ ਦੀ ਦਰਗਾਹ ਵਿੱਚ ਵੱਧ ਜਾਂਦੀ ਹੈ। ਇਸ ਲਈ ਸਿੱਖੀ ਦੇ ਪ੍ਰਚਾਰ ਲਈ ਗੁਰੂ ਘਰ ਵਿੱਚ ਦਸਵੰਧ ਦੀ ਸੇਵਾ ਸਾਨੂੰ ਜਾਰੀ ਕਰਨੀ ਚਾਹੀਦੀ ਹੈ। ਦਸਵੰਧ ਦੇਣ ਨਾਲ ਕੀ ਹੁੰਦਾ ਹੈ, ਇਸ ਪ੍ਰਤੀ ਤੁਹਾਨੂੰ ਇੱਕ ਸੱਚੀ ਘਟਨਾ ਦੱਸਦੇ ਹਾਂ। ਇੱਕ ਵਾਰ ਸੰਤ ਸੇਵਾ ਸਿੰਘ ਜੀ ਚੌਂਕ ਵਿੱਚ ਰਿਕਸ਼ੇ ਵਾਲਿਆਂ ਦੇ ਕੋਲ ਖੜ੍ਹੇ ਹੋਏ ਸਨ। ਉਹਨਾਂ ਨੂੰ ਕਹਿਣ ਲੱਗੇ, ਲਿਆਓ ਤੁਸੀਂ ਗੁਰੂ ਘਰ ਲਈ ਸੇਵਾ ਲਿਆਓ। ਤਾਂ ਫਿਰ ਕਿਸੇ ਨੇ ਇੱਕ ਰੁਪਈਆ, ਕਿਸੇ ਨੇ ਦੋ ਰੁਪਈਏ ਤੇ ਕਿਸੇ ਨੇ ਇੱਕ ਧੇਲਾ ਵੀ ਦਿੱਤਾ। ਸੇਵਾਦਾਰ ਸੰਤਾਂ ਨੂੰ ਕਹਿਣ ਲੱਗੇ, ਮਹਾਂਪੁਰਖੋ, ਦਸਵੰਧ ਦੀ ਸੇਵਾ ਇੰਨੀ ਇਕੱਠੀ ਹੋ ਜਾਂਦੀ ਹੈ ਕਿ ਅਸੀਂ ਰਿਕਸ਼ੇ ਵਾਲਿਆਂ ਨੂੰ ਦਸਵੰਧ ਦੇਣ ਲਈ ਕਿਉਂ ਕਹਿ ਰਹੇ ਹਾਂ, ਚੰਗਾ ਨਹੀਂ ਲੱਗਦਾ ਹੈ। ਮਹਾਂਪੁਰਖ ਕਹਿਣ ਲੱਗੇ ਕਿ ਜੇ ਰਿਕਸ਼ੇ ਵਾਲੇ ਗੁਰੂ ਘਰ ਸੇਵਾ ਨਹੀਂ ਦੇਣਗੇ ਤਾਂ ਗੁਰੂ ਘਰ ਦਾ ਕੰਮ ਥੋੜ੍ਹੀ ਰੁਕ ਜਾਣਾ ਹੈ। ਸਾਨੂੰ ਤਾਂ ਇਹਨਾਂ ਤੇ ਤਰਸ ਆ ਗਿਆ ਕਿ ਇਹਨਾਂ ਦਾ ਵੀ ਗੁਰੂ ਘਰ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਨਾਲ ਸਾਂਝ ਪੈ ਜਾਵੇ। ਸੇਵਾਦਾਰ ਨੇ ਫਿਰ ਇੱਕ ਸਵਾਲ ਦਿੱਤਾ, ਬਾਬਾ ਜੀ, ਜਿਸ ਨੇ ਧੇਲਾ ਦਿੱਤਾ ਹੈ ਉਸ ਦੀ ਵੀ ਸਾਂਝ ਪੈ ਜਾਵੇਗੀ? ਤਾਂ ਫਿਰ ਮਹਾਂਪੁਰਖ ਜੀ ਕਹਿਣ ਲੱਗੇ, ਜਿਸ ਨੇ ਸ਼ਰਧਾ ਦੇ ਨਾਲ ਇੱਕ ਧੇਲਾ ਵੀ ਦਿੱਤਾ ਹੈ ਉਸ ਦੀਆਂ ਵੀ ਦੋ ਇੱਟਾਂ ਗੁਰੂ ਘਰ ਵਿੱਚ ਲੱਗ ਜਾਣਗੀਆਂ। ਕਹਿਣ ਤੋਂ ਭਾਵ ਹੈ ਕਿ ਗੁਰੂ ਦੇ ਦਰਬਾਰ ਦੇ ਨਾਲ ਉਸ ਦੀ ਵੀ ਸਾਂਝ ਪੈ ਜਾਵੇਗੀ। ਗੁਰੂ ਘਰ ਦੀ ਸੇਵਾ ਕਰਨ ਵਾਲੇ ਇੱਕ ਸਿੱਖ, ਜਿਨ੍ਹਾਂ ਦੀ ਡਿਊਟੀ ਅੰਮ੍ਰਿਤਸਰ ਵਿਖੇ ਸ਼ਹੀਦਾਂ ਸਾਹਿਬ ਗੁਰਦੁਆਰਾ ਲੱਗੀ ਹੋਈ ਸੀ, ਇੱਕ ਦਿਨ ਰੋਜ਼ ਦੇ ਨੇਮ ਅਨੁਸਾਰ ਆਪਣੀ ਡਿਊਟੀ ਕਰ ਰਹੇ ਸਨ। ਅਚਾਨਕ ਹੀ ਉਹਨਾਂ ਨੂੰ ਯਾਦ ਆਇਆ ਕਿ ਅੱਜ ਤਾਂ ਮਹਾਂਪੁਰਖਾਂ ਦੀ ਬਰਸੀ ਹੈ ਤੇ ਉਹ ਹਮੇਸ਼ਾ ਹੀ ਉੱਥੇ ਹਾਜ਼ਰੀ ਭਰਨ ਲਈ ਜਾਇਆ ਕਰਦੇ ਸਨ। ਮਹਾਂਪੁਰਖਾਂ ਦੀ ਬਰਸੀ ਜਿਹੜੀ ਸੀ ਉਹ ਬਟਾਲੇ ਸੀ। ਇਹ ਉਸ ਸਿੱਖ ਨੇ ਆਪ ਦੱਸੀ ਹੈ ਕਹਾਣੀ ਕਿ ਉਹਨਾਂ ਨੇ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਅੱਜ ਸਵੇਰੇ ਹੀ ਮੈਨੂੰ ਯਾਦ ਆ ਗਿਆ ਹੈ। ਉਹ ਸੋਚਣ ਲੱਗੇ ਕਿ ਦਸ ਵਜੇ ਤੱਕ ਮੇਰੀ ਡਿਊਟੀ ਹੈ, ਦਸ ਵਜੇ ਤੋਂ ਮੈਂ ਬੱਸ ਵਿੱਚ ਬੈਠ ਜਾਵਾਂਗਾ ਤਾਂ ਗਿਆਰਾਂ ਬਾਰਾਂ ਵਜਦੇ ਨੂੰ ਮੈਂ ਉੱਥੇ ਦਰਬਾਰ ਵਿੱਚ ਜ਼ਰੂਰ ਪਹੁੰਚ ਜਾਵਾਂਗਾ, ਪਰ ਅੱਜ ਘਰ ਦੀ ਜਾਣ ਦੀ ਬਜਾਏ ਮੈਂ ਸਿੱਧਾ ਹੀ ਸਮਾਗਮ ਤੇ ਜਾਵਾਂਗਾ। ਉਹ ਸਿੱਖ ਦੱਸਦਾ ਹੈ ਕਿ ਸ਼ਹੀਦ baba deep singh ji ਦੇ ਦਰਬਾਰ ਤੇ ਉਹਨਾਂ ਦੀ ਡਿਊਟੀ ਲੱਗੀ ਸੀ। ਉੱਥੇ ਕੀ ਮਰਿਆਦਾ ਸੀ ਕਿ ਜਿਹੜੇ ਕੱਪੜੇ ਅਸੀਂ ਘਰ ਤੋਂ ਪਾ ਕੇ ਜਾਂਦੇ ਹਾਂ, ਉਹ ਕੱਪੜੇ ਸਾਨੂੰ ਉੱਥੇ ਵੱਖ-ਵੱਖ ਕਮਰਾ ਮਿਲਿਆ ਹੁੰਦਾ ਹੈ ਤੇ ਉੱਥੇ ਹੀ ਅਸੀਂ ਲਾਹ ਕੇ ਰੱਖ ਕੇ ਆਪਣੇ ਉੱਥੋਂ ਵਾਲੇ ਚੋਲਾ ਸਾਹਿਬ ਨੂੰ ਪਾਉਣਾ ਹੁੰਦਾ ਹੈ। ਤੁਸੀਂ ਇੱਕ ਵੱਖਰੇ ਕਮਰੇ ਵਿੱਚ ਹੀ ਸਾਰਾ ਕੁਝ ਉਤਾਰ ਦੇਣਾ ਹੁੰਦਾ ਹੈ। ਜੋ ਵੀ ਘਰ ਤੋਂ ਤੁਸੀਂ ਮਾਇਆ ਵੀ ਲੈ ਕੇ ਆਏ ਹੁੰਦੇ ਹੋ, ਉਹ ਵੀ ਕੱਪੜਿਆਂ ਦੇ ਨਾਲ ਹੀ ਰੱਖਣੀ ਹੁੰਦੀ ਹੈ। ਉਹ ਸਿੱਖ ਕਹਿੰਦੇ ਹਨ ਕਿ ਮੈਂ ਜਲਦੀ ਜਲਦੀ ਵਿੱਚ ਕੱਪੜੇ ਤਾਂ ਬਦਲ ਲਏ, ਪਰ ਆਪਣੇ ਪੈਸੇ ਕੋਲ ਰੱਖਣਾ ਭੁੱਲ ਗਿਆ ਅਤੇ ਉਹਨਾਂ ਹੀ ਕੱਪੜਿਆਂ ਵਿੱਚ ਬੱਸ ਵਿੱਚ ਬੈਠ ਕੇ ਸਮਾਗਮ ਲਈ ਰਵਾਨਾ ਹੋ ਗਏ। ਰਸਤੇ ਵਿੱਚ ਜਦੋਂ ਮੈਨੂੰ ਕਹਿੰਦੇ ਕਿ ਯਾਦ ਆਇਆ ਤਾਂ ਮੈਂ ਵੇਖਿਆ ਕਿ ਜੇਬ ਵਿੱਚ ਤਾਂ ਕਿਰਾਏ ਜੋਗੇ ਹੀ ਪੈਸੇ ਸਨ। ਜਦੋਂ ਉੱਥੇ ਪਹੁੰਚਿਆ ਤਾਂ ਸੋਚਿਆ, ਮੇਰੇ ਤੋਂ ਅੱਜ ਬਹੁਤ ਵੱਡੀ ਗਲਤੀ ਹੋ ਗਈ ਜੋ ਮੈਂ ਪਰਸ ਨਾਲ ਨਹੀਂ ਲੈ ਕੇ ਆਇਆ।
ਸੋਚਿਆ ਕਿ ਮੈਂ ਪਹਿਲਾਂ ਜਦੋਂ ਵੀ ਸਮਾਗਮ ਤੇ ਆਉਂਦਾ ਸੀ ਤਾਂ ਕੁਝ ਨਾ ਕੁਝ ਭੇਟਾ ਜ਼ਰੂਰ ਕਰਕੇ ਆਉਂਦਾ ਸੀ, ਆਪਣੀ ਕਮਾਈ ਦਾ ਦਸਵਾਂ ਹਿੱਸਾ ਗੁਰੂ ਜੀ ਦੇ ਸਮਾਗਮ ਵਿੱਚ ਲਾ ਕੇ ਆਉਂਦਾ ਸੀ। ਤੇ ਨਾਲ ਹੀ ਮਨ ਵਿੱਚ ਆਇਆ ਕਿ ਇਸ ਵਾਰ ਤਾਂ ਮੇਰੀ ਸੇਵਾ ਰਹਿ ਜਾਵੇਗੀ। ਫਿਰ ਉੱਥੇ ਪਹੁੰਚ ਕੇ ਸੇਵਾ ਵਿੱਚ ਹਾਜ਼ਰੀ ਭਰੀ, ਫਿਰ ਦਰਬਾਰ ਵਿੱਚ ਮੱਥਾ ਟੇਕਣ ਗਿਆ ਤਾਂ ਅਚਾਨਕ ਹੀ ਸਟੇਜ ਸੈਕਟਰੀ ਨੇ ਮੇਰੇ ਵਸਤਰ ਪਏ ਵੇਖ ਕੇ ਕਿਹਾ ਕਿ ਕੀਰਤਨੀ ਜਥੇ ਦਾ ਸਮਾਂ ਅਜੇ ਥੋੜ੍ਹਾ ਜਿਹਾ ਠਹਿਰ ਕੇ ਹੈ, ਤੁਹਾਡੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨਗੇ ਇਹ ਭਾਈ ਸਾਹਿਬ। ਤੇ ਕਹਿੰਦਾ ਕਿ ਮੈਨੂੰ ਕੁਝ ਜ਼ਿਆਦਾ ਤਾਂ ਬੋਲਣਾ ਨਹੀਂ ਸੀ ਆਉਂਦਾ, ਪਰ ਕਹਿੰਦਾ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਕੁਝ ਸਾਖੀਆਂ ਯਾਦ ਸਨ, ਉਹੀ ਬੋਲ ਕੇ ਮੈਂ ਸੇਵਾ ਨਿਭਾਈ। ਤੇ ਜਦੋਂ ਮੈਂ ਸਟੇਜ ਤੇ ਬੋਲਣਾ ਸ਼ੁਰੂ ਕੀਤਾ, ਉਸ ਵੇਲੇ ਸਾਧ ਸੰਗਤ ਦੇ ਵੱਲੋਂ ਮੈਨੂੰ ਕੋਈ ਹਜ਼ਾਰ ਬਾਰਾਂ ਸੌ ਰੁਪਇਆ ਭੇਟ ਹੋ ਗਿਆ। ਤੇ ਕਹਿੰਦਾ ਕਿ ਮੈਂ ਆਪਣੇ ਮਨ ਵਿੱਚ ਕਿਹਾ ਕਿ ਵਾਹ ਪਰਮਾਤਮਾ ਕਿ ਵਾਹ ਵਾਹ ਪਰਮਾਤਮਾ ਜੀ, ਤੁਸੀਂ ਤਾਂ ਸੇਵਾ ਮੇਰੇ ਕੋਲੋਂ ਆਪ ਹੀ ਲੈ ਲਈ ਹੈ, ਪਰ ਮੈਂ ਆਪਣੇ ਘਰ ਦੀ ਸੇਵਾ ਦੇ ਲਈ ਤੁਸੀਂ ਆਪਣੇ ਕੋਈ ਨਾ ਕੋਈ ਰਾਹ ਕੱਢ ਦਿੱਤਾ ਹੈ। ਹੁਣ ਇਹ ਮਾਇਆ ਮੈਂ ਆਪ ਦੀ ਸੇਵਾ ਵਿੱਚ ਪਾ ਦੇਣੀ ਹੈ। ਇਹੀ ਫੁਰਨਾ ਵੀਰ ਦੱਸਦਾ ਹੈ ਕਿ ਮੇਰੇ ਮਨ ਵਿੱਚ ਆਇਆ ਕਿ ਚਲੋ ਉਹ ਮਾਇਆ ਨੂੰ ਸੇਵਾ ਵਿੱਚ ਪਾ ਕੇ ਮੈਂ ਅਰਦਾਸ ਕਰ ਦਿੱਤੀ ਕਿ ਹੇ ਸੱਚੇ ਪਾਤਸ਼ਾਹ, ਆਪਣੇ ਘਰ ਦੀ ਸੇਵਾ ਤੁਸੀਂ ਆਪ ਹੀ ਮੇਰੇ ਕੋਲੋਂ ਕਰਵਾ ਲਈ ਹੈ, ਕਿਰਪਾ ਕਰਕੇ ਇਸ ਦਸਵੰਧ ਦੀ ਸੇਵਾ ਨੂੰ ਲੇਖੇ ਲਗਾ ਦੇਣਾ। ਇਹ ਅਰਦਾਸ ਕਰਕੇ ਮੈਂ ਬੱਸ ਵਿੱਚ ਬੈਠ ਕੇ ਅੰਮ੍ਰਿਤਸਰ ਵਾਪਸ ਆ ਗਿਆ। ਸ਼ਹੀਦਾਂ ਦੇ ਅਸਥਾਨ ਤੇ ਮੇਰੀ ਜਿੱਥੇ ਡਿਊਟੀ ਸੀ, ਜਦੋਂ ਮੈਂ ਉੱਥੇ ਬੱਸ ਤੋਂ ਉਤਰਿਆ ਤਾਂ ਰੋਡ ਕ੍ਰੋਸ ਕਰ ਰਿਹਾ ਸੀ, ਇੱਕ ਕਾਰ ਮੇਰੇ ਕੋਲੋਂ ਅਚਾਨਕ ਆ ਕੇ ਰੁਕ ਗਈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਤੁਹਾਨੂੰ ਕਾਫੀ ਸਮੇਂ ਤੋਂ ਲੱਭ ਰਹੇ ਸੀ, ਤੁਸੀਂ ਕਿੱਥੇ ਸੀ? ਤਾਂ ਉਹਨਾਂ ਨੇ ਜਵਾਬ ਦਿੱਤਾ, ਜੀ ਹਾਂਜੀ ਦੱਸੋ, ਮੈਂ ਤੁਹਾਨੂੰ ਪਹਿਚਾਣਿਆ ਨਹੀਂ। ਕਹਿੰਦਾ ਕਿ ਉਹਨਾਂ ਨੇ ਮੇਰੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੀ ਸਾਂਝ ਸਾਂਝੀ ਕੀਤੀ ਤੇ ਕਹਿੰਦੇ ਕਿ ਮੈਂ ਵੀ ਅੱਗੋਂ ਫਤਿਹ ਬੁਲਾ ਦਿੱਤੀ। ਤੇ ਉਹਨਾਂ ਨੇ ਕਿਹਾ ਕਿ ਤੇ ਕਹਿੰਦਾ ਕਿ ਉਹ ਸੱਜਣ ਮੇਰੇ ਨੇੜੇ ਆਏ ਤੇ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਮੈਨੂੰ ਬੋਲੇ ਤੇ ਤੇ ਨਾਲ ਹੀ ਉਹਨਾਂ ਨੇ ਜੇਬ ਵਿੱਚੋਂ ਪੰਜ ਹਜ਼ਾਰ ਰੁਪਏ ਕੱਢੇ ਤੇ ਮੈਨੂੰ ਫੜਾਉਣੇ ਚਾਹੇ। ਉਹ ਕਹਿਣ ਲੱਗੇ, ਭਾਈ ਸਾਹਿਬ, ਇਹ ਪੈਸੇ ਅਸੀਂ ਤੁਹਾਨੂੰ ਦੇਣਾ ਚਾਹੁੰਦੇ ਹਾਂ। ਤੇ ਉਹ ਸਿੱਖ ਕਹਿੰਦੇ ਕਿ ਉਹ ਮਾਇਆ ਪਕੜਨ ਦੇ ਮੈਂ ਯੋਗ ਨਹੀਂ ਹਾਂ, ਤੁਸੀਂ ਮੈਨੂੰ ਇਹ ਮਾਇਆ ਕਿਉਂ ਦੇ ਰਹੇ ਹੋ? ਉਹ ਸੱਜਣ ਕਹਿਣ ਲੱਗੇ, ਜੀ ਪਿਛਲੇ ਸਾਲ ਅਸੀਂ ਤੁਹਾਡੇ ਤੋਂ ਅਰਦਾਸ ਕਰਵਾਈ ਸੀ ਤੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਹੁਣ ਸਾਡਾ ਕਾਰਜ ਤੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਹੁਣ ਸਾਡਾ ਕਾਰਜ ਰਾਸ ਹੋ ਗਿਆ ਹੈ। ਮਨ ਵਿੱਚ ਅਸੀਂ ਇਹੀ ਸੋਚਿਆ ਸੀ ਕਿ ਗੁਰੂ ਘਰ ਵਿੱਚ ਅਸੀਂ ਵੱਖਰੀ ਸੇਵਾ ਦੇਵਾਂਗੇ ਤੇ ਤੁਹਾਨੂੰ ਅਸੀਂ ਵੱਖਰੀ ਮਾਇਆ ਭੇਂਟ ਕਰਾਂਗੇ, ਤਾਂ ਅਸੀਂ ਗੁਰੂ ਸਾਹਿਬ ਲਈ ਸੇਵਾ ਤਾਂ ਕਰ ਦਿੱਤੀ ਹੈ, ਪਰ ਤੁਹਾਡੀ ਸੇਵਾ ਤੁਹਾਨੂੰ ਦੇਣੀ ਬਾਕੀ ਸੀ। ਤਾਂ ਉਹ ਵੀਰ ਦੱਸਦਾ ਹੈ ਕਿ ਮੈਂ ਪਰਮਾਤਮਾ ਜੀ ਦਾ ਫਿਰ ਲੱਖ ਲੱਖ ਸ਼ੁਕਰਾਨਾ ਕੀਤਾ ਤੇ ਕਿਹਾ, ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਹੀ ਸੇਵਾ ਕਰਵਾ ਲੈਂਦੇ ਹੋ ਤੇ ਫਿਰ ਆਪ ਹੀ ਉਸ ਸੇਵਾ ਨੂੰ ਚੌਗਣੀ ਕਰਕੇ ਵਾਪਸ ਵੀ ਕਰ ਦਿੰਦੇ ਹੋ। ਹੇ ਸੱਚੇ ਪਾਤਸ਼ਾਹ ਜੀ, ਤੁਹਾਡੀ ਵਡਿਆਈ ਤਾਂ ਕਿਹਨੇ ਸੁਣਨੀ। ਤੇ ਨਾਲ ਹੀ ਕਿਹਾ ਕਿ ਪਰਮਾਤਮਾ ਜੀ, ਸੱਚੇ ਪਾਤਸ਼ਾਹ ਜੀ, ਤੁਹਾਡੀ ਵਡਿਆਈ ਤਾਂ ਕਹਿਣ ਸੁਣਨ ਤੋਂ ਵੀ ਬਾਹਰ ਹੈ। ਇਸ ਲਈ ਸਾਧ ਸੰਗਤ ਜੀ, ਅਸੀਂ ਜੋ ਵੀ ਦਸਵੰਧ ਦੀ ਸੇਵਾ ਕਰਦੇ ਹਾਂ, ਗੁਰੂ ਸਾਹਿਬ ਸਾਨੂੰ ਦੁੱਗਣੀ ਕਰਕੇ ਵਾਪਸ ਕਰ ਦਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਕਦੇ ਵੀ ਗੁਰੂ ਘਰ ਜਾਂ ਕਿਸੇ ਦੀ ਮਦਦ ਕਰਨ ਲੱਗਿਆਂ ਜਾਂ ਕਿਸੇ ਦੀ ਪੈਸੇ ਵੱਲੋਂ ਮਦਦ ਕਰਨ ਲੱਗਿਆਂ ਜਾਂ ਕਿਸੇ ਨੂੰ ਕੱਪੜਾ ਲੈ ਕੇ ਦੇਣ ਲੱਗਿਆਂ ਘਬਰਾਇਆ ਨਾ ਕਰੋ ਅਤੇ ਜੋ ਦਸਵੰਧ ਬਣਦਾ ਹੈ ਗੁਰੂ ਘਰ ਵਿੱਚ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।